ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਛੇ ਵਾਲੀਆਂ ਛੇ ਵਜੇ ਦੀਆਂ ਛੇ ਵੱਡੀਆਂ ਖਬਰਾਂ ਦੇ, ਜਿਸ ਦੇ ਵਿੱਚ ਸਾਡੀ ਨਜ਼ਰ ਉਹਨਾਂ ਵੱਡੀਆਂ ਖਬਰਾਂ ਤੇ ਰਹੇਗੀ ਜੋ ਦਿਨ ਭਰ ਸੁਰਖੀਆਂ ਦੀ ਵਜ੍ਹਾ ਬਣੀਆਂ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਾਈਬਰ ਠੱਗਾਂ ਦੀ, ਜੋ ਕਿ ਲਗਾਤਾਰ ਲੋਕਾਂ ਨੂੰ ਨਿਸ਼ਾਨਾ ਬਣਾ ਰਹੇ ਨੇ, ਲੋਕਾਂ ਦੀ ਹੱਕ ਹਲਾਲ ਦੀ ਕਮਾਈ ਨੂੰ ਹੜੱਪ ਰਹੇ ਨੇ। ਖਬਰ ਚੰਡੀਗੜ੍ਹ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਡਿਜੀਟਲ ਅਰੈਸਟ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਪਚਾਸੀ ਸਾਲ ਦੀ ਬਜ਼ੁਰਗ ਮਹਿਲਾ ਤੋਂ ਅਠੱਤਰ ਲੱਖ ਰੁਪਏ ਦੀ ਠੱਗੀ ਕਰ ਲਈ ਗਈ। ਠੱਗਾਂ ਨੇ ਖੁਦ ਨੂੰ ਮੁੰਬਈ ਪੁਲਿਸ ਦੇ ਅਧਿਕਾਰੀ ਦੱਸਿਆ। ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਬਜ਼ੁਰਗ ਮਹਿਲਾ ਦੇ ਡਾਕੂਮੈਂਟ ਇਸਤੇਮਾਲ ਹੋਣ ਦਾ ਡਰਾਵਾ ਦਿੱਤਾ ਜਾਂਦਾ ਹੈ। ਵੀਡੀਓ ਕਾਲ ਕਰਕੇ ਬਜ਼ੁਰਗ ਮਹਿਲਾ ਤੋਂ ਪੁੱਛਗਿੱਛ ਕੀਤੀ ਗਈ, ਗ੍ਰਿਫਤਾਰੀ ਦਾ ਡਰਾਵਾ ਦੇ ਕੇ ਇਹ ਪੂਰੀ ਠੱਗੀ ਕੀਤੀ ਜਾਂਦੀ ਹੈ। ਹਾਲਾਂਕਿ ਲਗਾਤਾਰ ਸਰਕਾਰਾਂ ਦੇ ਵੱਲੋਂ, ਵਿਭਾਗਾਂ ਦੇ ਵੱਲੋਂ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ, ਜਾਗਰੂਕ ਕੀਤਾ ਜਾ ਰਿਹਾ। ਸਾਡੀ ਵੀ ਲਗਾਤਾਰ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ, ਜਾਣਕਾਰੀ ਦਿੱਤੀ ਜਾ ਸਕੇ ਕਿ ਡਿਜੀਟਲ ਡਿਜੀਟਲ ਅਰੈਸਟ ਨਾਮ ਦੀ ਕੋਈ ਵੀ ਚੀਜ਼ ਨਹੀਂ ਹੈ। ਸਿਰਫ ਸਾਈਬਰ ਠੱਗਾਂ ਦੇ ਵੱਲੋਂ ਇਸ ਨੂੰ ਇੱਕ ਹਥਿਆਰ ਬਣਾਇਆ ਜਾਂਦਾ, ਇੱਕ ਜ਼ਰੀਆ ਬਣਾਇਆ ਜਾਂਦਾ ਤੇ ਲੋਕਾਂ ਦੇ ਨਾਲ ਲੱਖਾਂ ਕਰੋੜਾਂ ਦੀ ਠੱਗੀ ਕੀਤੀ ਜਾਂਦੀ ਹੈ। ਆ ਪਹਿਲਾਂ ਵੀ ਅਜਿਹੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਪਿਛਲੇ ਦਿਨੀ ਪਟਿਆਲਾ ਦੇ ਵਿੱਚ ਇੱਕ ਰਿਟਾਇਰਡ ਪ੍ਰਿੰਸੀਪਲ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਲੱਖਾਂ ਰੁਪਏ ਦੀ ਸਾਈਬਰ ਠੱਗਾਂ ਦੇ ਵੱਲੋਂ ਠੱਗੀ ਕੀਤੀ ਗਈ। ਉਸ ਦੇ ਵਿੱਚ ਵੀ ਬਿਲਕੁਲ ਇਸੇ ਤਰੀਕੇ ਦੇ ਨਾਲ ਹੀ ਡਿਜੀਟਲ ਅਰੈਸਟ ਕਰਕੇ ਮਹਿਲਾ ਨੂੰ ਨਿਸ਼ਾਨਾ ਬਣਾਇਆ ਗਿਆ ਸੀਗਾ। ਤਾਂ ਹੁਣ ਚੰਡੀਗੜ੍ਹ ਦੇ ਵਿੱਚ ਪਚਾਸੀ ਸਾਲਾਂ ਦੀ ਬਜ਼ੁਰਗ ਮਹਿਲਾ ਤੋਂ ਅਠੱਤਰ ਲੱਖ ਰੁਪਏ ਦੀ ਠੱਗੀ ਕੀਤੀ ਗਈ। ਇੱਥੇ ਵੀ ਸਮਝਣ ਵਾਲੀ ਗੱਲ ਹੈ ਕਿ ਜ਼ਿਆਦਾਤਰ ਜੋ ਏਜਡ ਲੋਕ ਨੇ, ਜੋ ਜ਼ਿਆਦਾ ਬਜ਼ੁਰਗ ਨੇ, ਬਜ਼ੁਰਗ ਮਹਿਲਾਵਾਂ ਜਾਂ ਪੁਰਸ਼ ਨੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ, ਕਿਉਂਕਿ ਉਹਨੇ ਟੈਕਨੀਕ ਦੇ ਨਾਲ ਯੂਜ਼ ਟੂ ਨਹੀਂ ਹੁੰਦੇ, ਉਹਨਾਂ ਉਸ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਹੁੰਦੀ। ਇਸੇ ਕਰਕੇ ਉਹਨਾਂ ਨੂੰ ਡਰਾਵੇ ਦਿੱਤੇ ਜਾਂਦੇ ਨੇ, ਵੀਡੀਓ ਕਾਲ ਕੀਤੀਆਂ ਜਾਂਦੀਆਂ ਤੇ ਇਸ ਤਰੀਕੇ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਕੀਤੀ ਜਾਂਦੀ ਹੈ। ਜਿਵੇਂ ਕਿ ਹੁਣ ਚੰਡੀਗੜ੍ਹ ਦੇ ਵਿੱਚ ਪਚਾਸੀ ਸਾਲ ਦੀ ਬਜ਼ੁਰਗ ਮਹਿਲਾ ਤੋਂ ਅਠੱਤਰ ਲੱਖ ਰੁਪਏ ਦੀ ਠੱਗੀ ਕੀਤੀ ਗਈ।
मैं आपको छोटा सा एग्जांपल देता हूं। जैसे आपने बताया कि अठहत्तर साल की महिला, परसों क्या हुआ कि हमारी अन्ना नगर चेन्नई में जो ब्रांच है वहां पर एक एल्डरली कपल था, they both were husband wife, में सत्तर साल से ऊपर की एज के थे, काफी परेशान थे। ब्रांच में आते हैं, उन्होंने बहत्तर लाख रुपए का बोला जी हमारा ट्रांसफर करना है, और उन्होंने चार अकाउंट्स की जानकारी दी कि बहत्तर लाख ट्रांसफर करना है। अब मेरा जो स्टाफ विजिलेंट स्टाफ था, उन्होंने उनसे पूछा जी क्या पर्पस है, आप पैसा क्यों देना चाह रहे हो? उन्होंने कहा जी नहीं, हमने कोई प्रॉपर्टी परचेज करनी है, पैसा आज ही देना है। बट उन्होंने जब उनको काफी इंसिस्ट किया तो अंदर ब्रांच मैनेजर के कैबिन में लेके गए। ब्रांच मैनेजर ने भी पूछा जी क्या कारण है, तो उन्होंने इमीडिएटली Cyber Crime और जो चेन्नई पुलिस थी उनको बुलाया, उन्होंने काउंसलिंग की। Then they admitted कि वो पिछले बहत्तर घंटे से डिजिटल अरेस्टेड है। मीन्स किसी ने उनको डिजिटली इतना प्रेशर बनाया हुआ है कि आपके बच्चे के साथ हम ये कर देंगे, उनके बच्चे की क्लोनिंग, वॉइस क्लोनिंग करके वो आवाज भी सुनाई।
यानी आर्टिफिशियल इंटेलिजेंस के।
हाँ, लेकिन तब तक क्या था कि दस लाख रुपया वो जा चुका था। बैंक ने प्रयत्न करके आर टी जी एस सेल, जो आर बी आई का आर टी जी एस सेल है, उसको कह के वो दस लाख पर रोक लगवाई और उनका बासठ लाख रुपया, सॉरी अड़सठ लाख रुपया बाकी बचाया कि जो नहीं जा पाया।
यानी कि वो बचाव हो गया सर।
तो बैंक सर इस तरह से अपनी ओर से पूरा जागरूक भी करते हैं और जब कोई कस्टमर आता है उसको एक साइकोलॉजी पढ़कर बैंक अपनी ओर से कोशिश भी करते हैं कि उसका जो कस्टमर का इंटरेस्ट है वो कैसे सेव किया जाए।
ਪੰਜਵੀਂ ਵੱਡੀ ਖਬਰ ਸੰਗਰੂਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੇ ਧੂਰੀ ਦੇ ਵਿੱਚ ਗ੍ਰਾਮੀਣ ਬੈਂਕ ਦੇ ਵਿੱਚ ਘੁਟਾਲਾ ਹੋਇਆ। ਬੈਂਕ ਮੈਨੇਜਰ ਨੇ ਦੋ ਦਸ਼ਮਲਵ ਉਨੱਤੀ ਕਰੋੜ ਦੇ ਘਪਲੇ ਦਾ ਇਲਜ਼ਾਮ ਲਗਾਇਆ। ਗਾਹਕ ਲੋਨ ਲੈ ਕੇ ਇਹ ਪੈਸਾ ਕਢਵਾਇਆ ਗਿਆ। ਮੈਨੇਜਰ ਤੇ ਫਰਜ਼ੀ ਢੰਗ ਦੇ ਨਾਲ ਲੋਨ ਪਾਸ ਕਰਾਉਣ ਦਾ ਇਲਜ਼ਾਮ ਹੈ। ਖੁਦ ਲੋਨ ਅਪਲਾਈ ਕਰਕੇ ਖੁਦ ਵੈਰੀਫਿਕੇਸ਼ਨ ਕਰਦਾ ਸੀ, ਜਾਣ ਪਹਿਚਾਣ ਵਾਲਿਆਂ ਦੇ ਖਾਤਿਆਂ ਦੇ ਵਿੱਚ ਪੈਸਾ ਟ੍ਰਾਂਸਫਰ ਹੁੰਦਾ ਸੀ। ਵੱਡਾ ਖੁਲਾਸਾ ਹੋਇਆ, ਵੱਡੇ ਘੁਟਾਲੇ ਨੂੰ ਲੈ ਕੇ ਵੱਡਾ ਖੁਲਾਸਾ ਹੈ। ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਬੈਂਕ ਰਿਵਿਊ ਦੇ ਦੌਰਾਨ ਸ਼ੱਕ ਹੋਇਆ ਸੀ। ਬੈਂਕ ਨੇ ਮੈਨੇਜਰ ਹਰਮੇਲ ਸਿੰਘ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਤਾਂ ਸੰਗਰੂਰ ਦੇ ਧੂਰੀ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ, ਜਿੱਥੇ ਕਿ ਗ੍ਰਾਮੀਣ ਬੈਂਕ ਦੇ ਵਿੱਚ ਦੋ ਦਸ਼ਮਲਵ ਉਨੱਤੀ ਕਰੋੜ ਦੇ ਘਪਲੇ ਦੇ ਇਲਜ਼ਾਮ ਸਿੱਧੇ ਤੌਰ ਤੇ ਬੈਂਕ ਮੈਨੇਜਰ ਤੇ ਲੱਗੇ ਨੇ। ਗਾਹਕਾਂ ਦੇ ਨਾਮ ਤੇ ਲੋਨ ਲੈ ਕੇ ਦਰਅਸਲ ਪੈਸਾ ਕਢਵਾਇਆ ਗਿਆ। ਮੈਨੇਜਰ ਤੇ ਫਰਜ਼ੀ ਢੰਗ ਦੇ ਨਾਲ ਲੋਨ ਪਾਸ ਕਰਵਾਉਣ ਦੇ ਇਲਜ਼ਾਮ ਲੱਗੇ ਨੇ। ਆ ਖੁਦ ਹੀ ਲੋਨ ਅਪਲਾਈ ਕਰਕੇ ਤੇ ਖੁਦ ਹੀ ਉਸ ਦੇ ਵੱਲੋਂ ਵੈਰੀਫਿਕੇਸ਼ਨ ਕੀਤੀ ਜਾਂਦੀ ਸੀ ਤੇ ਜਾਣ ਪਹਿਚਾਣ ਵਾਲਿਆਂ ਦੇ ਖਾਤਿਆਂ ਦੇ ਵਿੱਚ ਇਹ ਪੈਸਾ ਟ੍ਰਾਂਸਫਰ ਹੁੰਦਾ ਸੀ।
ਪੰਜਾਬ ਗ੍ਰਾਮੀਣ ਬੈਂਕ ਦੇ ਮੈਨੇਜਰ ਦੇ ਵੱਲੋਂ ਖੁਦ ਆਪਣੇ ਬੈਂਕ ਦੇ ਖਾਤਾ ਧਾਰਕਾਂ ਦੇ ਨਾਲ ਕਰੋੜਾਂ ਦੀ ਠੱਗੀ ਮਾਰੀ ਗਈ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਦੋ ਕਰੋੜ ਉਨੱਤੀ ਲੱਖ ਦਾ ਸ਼ਿਕਾਰ ਹੋਏ ਨੇ ਧੂਰੀ ਪੰਜਾਬ ਗ੍ਰਾਮੀਣ ਬੈਂਕ ਦੇ ਖਾਤਾ ਧਾਰਕ। ਇਸ ਵਕਤ ਅਸੀਂ ਸੰਗਰੂਰ ਦੇ ਰੀਜਨਲ ਆਫਿਸ ਦੇ ਸਾਹਮਣੇ ਖੜੇ ਹਾਂ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਰੀਜਨਲ ਆਫੀਸਰ ਨੇ ਫਿਲਹਾਲ ਇਸ ਮਾਮਲੇ ਦੇ ਉੱਪਰ ਬੋਲਣ ਤੋਂ ਮਨਾ ਕਰਤਾ, ਪਰ ਜੋ ਜਾਣਕਾਰੀ ਮਿਲ ਰਹੀ ਆ ਕਿ ਜਿਹੜੇ ਉਹ ਬੈਂਕ ਮੈਨੇਜਰ ਸੀ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਅਲੱਗ-ਅਲੱਗ ਖਾਤਾ ਧਾਰਕਾਂ ਦੇ ਖਾਤਿਆਂ ਦੇ ਵਿੱਚ ਜੋ ਐਫਡੀਆਂ ਕਰਵਾਈਆਂ ਹੋਈਆਂ ਸੀ, ਪਹਿਲਾਂ ਆਪਣੇ ਹੀ ਕਲਰਕ ਦੇ ਅਕਾਊਂਟ ਤੋਂ ਉਹ ਐਫਡੀਆਂ ਦੇ ਉੱਪਰ ਲੋਨ ਦੀ ਐਪਲੀਕੇਸ਼ਨ ਪਾਈ ਗਈ, ਫਿਰ ਆਪਣੇ ਮੈਨੇਜਰ ਦੀ ਆਈਡੀ ਤੋਂ ਉਹ ਲੋਨ ਪਾਸ ਕੀਤੇ ਗਏ ਤੇ ਅਲੱਗ-ਅਲੱਗ ਖਾਤਾ ਧਾਰਕਾਂ ਦੇ ਖਾਤਿਆਂ ਦੇ ਵਿੱਚੋਂ ਦੋ ਕਰੋੜ ਉਨੱਤੀ ਲੱਖ ਰੁਪਏ ਮੈਨੇਜਰ ਦੇ ਵੱਲੋਂ ਉਡਾ ਲਏ ਗਏ। ਜਦੋਂ ਇਸ ਘਟਨਾ ਦੀ ਜਾਣਕਾਰੀ ਮਿਲੀ, ਸ਼ਿਕਾਇਤ ਆਈ, ਤਾਂ ਫਿਲਹਾਲ ਜਿਹੜਾ ਬੈਂਕ ਮੈਨੇਜਰ ਹੈਗਾ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਪੁਲਿਸ ਦੇ ਕੋਲੇ ਇਹ ਪੂਰੀ ਕਾਰਵਾਈ ਚੱਲ ਰਹੀ ਆ। ਚਰਨਜੀਤ ਕੌਸ਼ਲ, ਸੰਗਰੂਰ ਤੋਂ news18 punjab.
ਜਿਸ ਵਿੱਚ ਇਹਨਾਂ ਦੇ ਰੀਜਨਲ ਆਫਿਸ ਵੱਲੋਂ ਮਿਸਟਰ ਰੁਪਾਲੀ ਸਿੱਕਾ ਨੇ, ਜਿਹੜੇ ਉੱਥੇ ਮੈਨੇਜਰ ਨੇਗੇ, ਉਹਨਾਂ ਵੱਲੋਂ ਕੰਪਲੇਂਟ ਆਈ ਸੀ ਕਿ ਸਾਡਾ ਇੱਕ ਜਿਹੜਾ ਇੱਕ ਬੈਂਕ ਮੈਨੇਜਰ ਸਾਬਕਾ ਸੀਗਾ, ਧੂਰੀ ਪੋਸਟਿੰਗ ਸੀ ਉਹਨਾਂ ਦੀ, ਹਰਮੇਲ ਸਿੰਘ ਪੁੱਤਰ ਲਖਵੀਰ ਸਿੰਘ, ਇਹਨਾਂ ਦੇ ਅ, ਦੌਰਾਨੇ ਪੋਸਟਿੰਗ ਇਹਨਾਂ ਨੇ ਕਾਫੀ ਜ਼ਿਆਦਾ ਅਮਾਊਂਟ ਦੇ ਵਿੱਚ ਜਿਹੜੀ ਲੋਕਾਂ ਵੱਲੋਂ ਐਫ ਡੀ ਵਗੈਰਾ ਕੀਤੀਆਂ ਹੁੰਦੀਆਂ ਨੇਗੀਆਂ, ਉਹਦੇ ਅਗੇਂਸਟ ਆਪਣੇ ਆਪ ਹੀ ਲੋਨ ਪਾਸ ਕਰਕੇ ਆਪ ਹੀ ਸੇਵਿੰਗ ਅਕਾਊਂਟ ਵਿੱਚ ਟ੍ਰਾਂਸਫਰ ਕਰਕੇ ਉਹਦਾ ਜਿਹੜਾ ਹੈਗਾ ਉਹ ਠੱਗੀ ਮਾਰੀ ਹੈ। ਇਸ ਸੰਬੰਧੀ ਬੈਂਕ ਵੱਲੋਂ ਹੀ ਉਹਨਾਂ ਦੇ ਇੰਸਪੈਕਟਰ ਵੱਲੋਂ ਆਡਿਟ ਕੀਤਾ ਗਿਆ। ਆਡਿਟ ਕਰਨ ਤੋਂ ਜਦੋਂ ਇਹ ਗੱਲ ਉਹਨਾਂ ਦੇ ਧਿਆਨ 'ਚ ਆਈ ਤਾਂ ਉਹਨਾਂ ਨੇ ਫੌਰਨ ਤੌਰ 'ਤੇ ਸਾਡੇ ਕੋਲ ਕੰਪਲੇਂਟ ਕੀਤੀ। ਤਾਂ ਕੰਪਲੇਂਟ ਕਰਨ ਤੋਂ ਬਾਅਦ ਅਸੀਂ ਇਸ ਦੀ ਇਨੀਸ਼ੀਅਲ ਤੌਰ 'ਤੇ ਇਹਦੀ ਜਿਹੜੀ ਹੈ ਜਾਂਚ ਪੜਤਾਲ ਕਰਕੇ ਐਫ ਆਈ ਆਰ ਦਰਜ ਕੀਤੀ ਹੈ।
ਕਿੰਨੇ ਦਾ ਫਰਾਡ ਹੋਇਆ ਜੀ ਇਹਦੇ ਵਿੱਚ?
ਇਹ ਅਪਰੋਕਸੀਮੇਟ ਅਪਰੋਕਸੀਮੇਟਲੀ ਤਿੰਨ ਕਰੋੜ ਦੇ ਨੀਅਰ ਅਬਾਊਟ ਹੈਗਾ ਜਿਹੜਾ ਇਹ ਫਰਾਡ ਹੋਇਆ ਹੈ।
ਅੱਗੇ ਵਧਾਂਗੇ ਤੇ ਰੁਖ ਕਰਾਂਗੇ ਚੌਥੀ ਵੱਡੀ ਖਬਰ ਦਾ। ਹਿਸਾਰ ਦੇ ਵਿੱਚ ਡੀਜੇ ਵਿਵਾਦ ਦੇ ਵਿੱਚ ਨੌਜਵਾਨ ਦੀ ਮੌਤ ਦੇ ਮਾਮਲੇ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਪਰਿਵਾਰ ਦੇ ਵੱਲੋਂ ਲਗਾਏ ਧਰਨੇ ਦੇ ਵਿੱਚ ਕਾਂਗਰਸ ਪਾਰਟੀ ਦੇ ਐਮਪੀ ਚਰਨਜੀਤ ਚੰਨੀ ਪਹੁੰਚੇ। ਐਮਪੀ ਚੰਨੀ ਤੇ ਰਾਜਕੁਮਾਰ ਵੇਰਕਾ ਧਰਨੇ ਦੇ ਵਿੱਚ ਸ਼ਾਮਲ ਹੋਏ। ਪਰਿਵਾਰ ਨੂੰ ਸਮਰਥਨ ਦੇਣ ਪਹੁੰਚੇ ਐਮਪੀ ਚੰਨੀ। ਸਿਵਲ ਹਸਪਤਾਲ ਦੇ ਬਾਹਰ ਦਰਅਸਲ ਪਰਿਵਾਰ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ। ਨੌਜਵਾਨ ਦਾ ਸੰਸਕਾਰ ਨਾ ਕਰਨ ਦੀ ਜ਼ਿੱਦ ਤੇ ਪਰਿਵਾਰ ਅੜਿਆ ਹੋਇਆ। ਮਾਮਲੇ ਦੀ ਸੀਸੀਟੀਵੀ ਵੀ ਸਾਹਮਣੇ ਆਈ ਸੀ। ਨਾਗਰਿਕ ਹਸਪਤਾਲ ਦੇ ਵਿੱਚ ਦਰਅਸਲ ਇਹ ਧਰਨਾ ਚੱਲ ਰਿਹਾ। ਤੁਹਾਨੂੰ ਦੱਸ ਦਈਏ ਕਿ ਸੱਤ ਜੁਲਾਈ ਨੂੰ ਵਾਪਰੀ ਇਸ ਘਟਨਾ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰ ਸੰਸਕਾਰ ਨਾ ਕਰਨ ਦੀ ਜ਼ਿੱਦ ਤੇ ਅੜੇ ਹੋਏ ਨੇ ਤੇ ਪੁਲਿਸ ਵਾਲਿਆਂ ਵਿਰੁੱਧ ਮਾਮਲਾ ਦਰਜ ਕਰਨ ਦੀ ਮੰਗ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਲੜਕੇ ਨੂੰ ਛੱਤ ਤੋਂ ਧੱਕਾ ਦਿੱਤਾ, ਜਿਸ ਦੇ ਕਾਰਨ ਉਸ ਦੀ ਮੌਤ ਹੋ ਗਈ ਹੈ ਤੇ ਪੂਰਾ ਮਸਲਾ ਕਿ ਵਿਵਾਦ ਭਖਦਾ ਹੋਇਆ ਨਜ਼ਰ ਆ ਰਿਹਾ। ਇਸ ਨੂੰ ਲੈ ਕੇ ਹੀ ਰਾਹੁਲ ਗਾਂਧੀ ਦੇ ਵੱਲੋਂ ਵੀ ਟਵੀਟ ਕੀਤਾ ਗਿਆ। ਉਹਨਾਂ ਨੇ ਟਵੀਟ ਕਰਦੇ ਹੋਏ ਲਿਖਿਆ ਹੈ ਕਿ ਜਦ ਸੱਤਾ ਮਨੂਵਾਦੀ ਸੋਚ ਦੀ ਗੋਦ ਦੇ ਵਿੱਚ ਬੈਠਦੀ ਹੈ ਤਾਂ ਦਲਿਤਾਂ ਦੀ ਜਾਨ ਦੀ ਕੋਈ ਕੀਮਤ ਨਹੀਂ ਬਚਦੀ। ਹਿਸਾਰ ਦੇ ਵਿੱਚ ਦਲਿਤ ਨੌਜਵਾਨ ਗਣੇਸ਼ ਵਾਲਮੀਕ ਦੀ ਹੱਤਿਆ ਤੇ ਉਸਦੇ ਪਰਿਵਾਰ ਦੇ ਨਾਲ ਹੋਈ ਬਰਬਰਤਾ ਸਿਰਫ ਅਪਰਾਧ ਨਹੀਂ ਹੈ, ਇਹ ਬੀਜੇਪੀ ਆਰਐਸਐਸ ਦੀ ਮਨੂਵਾਦੀ ਸਿਸਟਮ ਦਾ ਘਿਨਾਉਣਾ ਚਿਹਰਾ ਹੈ। ਇਹ ਸਿਰਫ ਇੱਕ ਇਨਸਾਨ ਦੀ ਮੌਤ ਨਹੀਂ, ਸੰਵਿਧਾਨ ਦੀ ਹੱਤਿਆ ਹੈ, ਬਾਬਾ ਸਾਹਿਬ ਦੇ ਸੁਪਨਿਆਂ ਦੀ ਹੱਤਿਆ ਹੈ। ਮੈਂ ਪੀੜਤ ਪਰਿਵਾਰ ਦੇ ਨਾਲ ਮਜ਼ਬੂਤੀ ਦੇ ਨਾਲ ਖੜਾ ਹਾਂ। ਇਹ ਸਿਰਫ ਇੱਕ ਪਰਿਵਾਰ ਦੇ ਇਨਸਾਫ ਦੀ ਲੜਾਈ ਨਹੀਂ ਹੈ, ਇਹ ਸਮਾਜਿਕ ਨਿਆਂ ਤੇ ਭਾਰਤ ਦੀ ਆਤਮਾ ਦੀ ਲੜਾਈ ਹੈ। ਦੋਸ਼ੀਆਂ ਤੇ ਤਤਕਾਲ ਸਖਤ ਕਾਰਵਾਈ ਹੋਵੇ। ਤਾਂ ਰਾਹੁਲ ਗਾਂਧੀ ਦੇ ਵੱਲੋਂ ਵੀ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
या दस बजे के बाद इस तरह की कोई कार्रवाई ना हो, तो ताकि समाज को, अड़ोस पड़ोस को, लोगों को दुविधा ना हो। तो साढ़े ग्यारह बजे के आसपास हमारी पुलिस पार्टी जो वहां से गुजर रही थी, उन्होंने उनको मना किया, उन्होंने उनके साथ गाली गलौज की। उसके बाद दोबारा जब वो जीप में आए तो जीप के अंदर उनके माइक वगैरह रखने की उन्होंने कोशिश की, जिनके साथ हाथापाई की और उनको वो सामान नहीं ले जाने दिया। और इसके बावजूद पुलिस वालों के ऊपर गंडासी, दूसरे हथियारों से पथराव, बड़ा भारी पथराव किया। बड़ी मुश्किल से पुलिस कर्मचारियों ने जान बचाई, जिसमें पांच पुलिस कर्मचारी घायल भी हुए हैं। और जो सात आठ लड़के मेन थे उसके अंदर, जो आइडेंटिफाई हुए या जिनके खिलाफ एफ I R, दस आदमियों के खिलाफ एफ I R दर्ज है, पंद्रह बीस अन्य हैं। आप इमेजिन करेंगे कि उनके खिलाफ तीस मुकदमे दर्ज हैं पिछले आठ से दस साल में, उनका हिस्ट्री शीटर्स हैं। तो ये इस तरह का कानून उल्लंघन की तो कोई ना तो समाज इजाजत देता और ना ही प्रशासन देता, और पुलिस तो बिल्कुल भी नहीं देती।
ਰੁਖ ਕਰਾਂਗੇ ਤੀਜੀ ਵੱਡੀ ਖਬਰ ਦਾ, ਜੋ ਕਿ ਇੱਕ ਥਰਮਲ ਪਲਾਂਟ ਦੇ ਨਾਲ ਜੁੜੀ ਹੋਈ ਹੈ। ਥਰਮਲ ਪਲਾਂਟ ਨੂੰ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਵੱਡਾ ਝਟਕਾ ਦਿੱਤਾ ਗਿਆ ਹੈ। ਰੋਪੜ ਥਰਮਲ ਪਲਾਂਟ ਤੇ ਪੰਜ ਕਰੋੜ ਰੁਪਏ ਦਾ ਜੁਰਮਾਨਾ ਲਗਾ ਦਿੱਤਾ ਹੈ। ਦਰਅਸਲ ਇਹ ਜੁਰਮਾਨਾ ਲਗਾਇਆ ਕਿਉਂ ਹੈ? ਸਿੱਧੇ ਤੌਰ ਤੇ ਵਾਤਾਵਰਣ ਨਿਯਮਾਂ ਦੀ ਉਲੰਘਣਾ ਕਰਨ ਦੇ ਇਲਜ਼ਾਮ ਲੱਗੇ ਨੇ। ਪਲਾਂਟ ਨੂੰ ਪੰਦਰਾਂ ਦਿਨਾਂ ਦੇ ਅੰਦਰ ਜੁਰਮਾਨਾ ਜਮ੍ਹਾਂ ਕਰਵਾਉਣ ਦੇ ਵੀ ਨਿਰਦੇਸ਼ ਦੇ ਦਿੱਤੇ ਨੇ। ਥਰਮਲ ਪਲਾਂਟ ਦੀ ਕੰਮ ਕਰਨ ਦੀ ਮਨਜ਼ੂਰੀ ਵੀ ਵਾਪਸ ਲੈ ਲਈ ਗਈ ਹੈ ਤੇ ਮਨਜ਼ੂਰੀ ਵਾਪਸ ਲਏ ਜਾਣ ਤੇ ਪਲਾਂਟ ਨੂੰ ਕੋਲੇ ਦੀ ਸਪਲਾਈ ਵੀ ਬੰਦ ਕਰ ਦਿੱਤੀ ਹੈ। ਥਰਮਲ ਪਲਾਂਟ ਦੇ ਨੇੜੇ ਦਰਅਸਲ ਸਥਿਤ ਪਿੰਡ ਵਾਸੀਆਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ। ਥਰਮਲ ਪਲਾਂਟ ਦੀ ਉੱਡਦੀ ਸਵਾਹ ਘਰਾਂ ਤੇ ਫਸਲਾਂ ਤੇ ਡਿੱਗਣ ਦਾ ਪਿੰਡ ਵਾਸੀਆਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਸੀਗਾ। ਤਾਂ ਸ਼ਿਕਾਇਤ ਤੋਂ ਬਾਅਦ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਥਰਮਲ ਪਲਾਂਟ ਦਾ ਦੌਰਾ ਕੀਤਾ ਸੀ। ਇਸ ਦੌਰਾਨ ਵਾਤਾਵਰਣ ਕਾਨੂੰਨ ਦੀ ਉਲੰਘਣਾ ਜੋ ਕਿ ਦੇਖੀ ਜਾਂਦੀ ਹੈ ਤੇ ਉਸ ਦੇ ਬਾਅਦ ਇਸ ਦੇ ਆਧਾਰ ਤੇ ਹੁਣ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ ਹੈ। ਰੋਪੜ ਥਰਮਲ ਪਲਾਂਟ ਦੇ ਖਿਲਾਫ ਪੰਜ ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ, ਜਿਸ ਨੂੰ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਭਰਨ ਦੇ ਵੀ ਆਦੇਸ਼ ਦਿੱਤੇ ਗਏ ਨੇ।
ਨੂੰ ਫਲਾਈ ਐਸ਼ ਦੇ ਬਾਬਤ ਜੁਰਮਾਨਾ ਲੱਗਿਆ ਹੈ। ਜੁਰਮਾਨਾ ਕਰੀਬ ਪੰਜ ਕਰੋੜ ਰੁਪਏ ਦਾ ਹੈ। ਇੱਕ ਵਾਰੀ ਤਸਵੀਰਾਂ ਤੁਹਾਨੂੰ ਜ਼ਰੂਰ ਨਸ਼ਰ ਕਰਾਂਗੇ ਕਿ ਫਲਾਈ ਐਸ਼ ਹੁੰਦੀ ਕੀ ਆ। ਤੁਸੀਂ ਇਸ ਸਾਹਮਣੇ ਇਸ ਵਕਤ ਮੇਰੇ ਸਾਹਮਣੇ ਜਿਹੜੇ ਉਹ ਦੋ ਤੁਹਾਨੂੰ ਇਸ ਵਕਤ ਜੋ ਚਿਮਨੀਆਂ ਦੋ ਨਜ਼ਰ ਆ ਰਹੀਆਂ ਨੇ, ਉਹ ਇਸ ਵਕਤ ਟਰਬਾਈਨ ਚੱਲ ਰਹੇ ਨੇ, ਯਾਨੀ ਕਿ ਜਿਹੜਾ ਥਰਮਲ ਪਲਾਂਟ ਆ ਉਸ ਦੇ ਵਿੱਚ ਇਸ ਵਕਤ ਬਿਜਲੀ ਦਾ ਉਤਪਾਦਨ ਕੀਤਾ ਜਾ ਰਿਹਾ ਹੈ। ਉਤਪਾਦਨ ਕਰਨ ਤੋਂ ਬਾਅਦ ਜਿਹੜੀ ਹੀਟ ਨਿਕਲਦੀ ਆ, ਬਾਹਰ ਨਿਕਲਦੀ ਆ, ਉਹ ਇਹਨਾਂ ਚਿਮਨੀਆਂ ਰਾਹੀਂ ਨਿਕਲਦੀ ਹੈ ਤੇ ਚਿਮਨੀਆਂ ਰਾਹੀਂ ਜਦੋਂ ਹੀਟ ਬਾਹਰ ਨਿਕਲਦੀ ਆ ਤਾਂ ਉਹ ਵਾਯੂਮੰਡਲ ਦੇ ਵਿੱਚ ਆ ਕੇ ਵਾਯੂਮੰਡਲ ਤੋਂ ਬਾਅਦ ਜੋ ਧਰਤੀ ਹੇਠਾਂ ਆਉਂਦੀ ਆ ਤਾਂ ਉਸ ਨੂੰ ਫਲਾਈ ਐਸ਼ ਕਿਹਾ ਜਾਂਦਾ ਹੈ। ਇਸ ਫਲਾਈ ਐਸ਼ ਦੇ ਮਾਮਲੇ ਨੂੰ ਲੈ ਕੇ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਜਗਦੀਪ ਸਿੰਘ ਵਿਅਕਤੀ, ਜੋ ਕਿ ਥਲੀ ਪਿੰਡ ਦਾ ਵਸਨੀਕ ਹੈ, ਉਸ ਵੱਲੋਂ ਪੋਲਿਊਸ਼ਨ ਬੋਰਡ ਨੂੰ ਇੱਕ ਐਪਲੀਕੇਸ਼ਨ ਦਿੱਤੀ ਜਾਂਦੀ ਹੈ। ਇਸ ਐਪਲੀਕੇਸ਼ਨ ਵਿੱਚ ਉਸ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੀ ਇਹ ਸਵਾਹ ਨਿਕਲਦੀ ਪਈ ਆ ਉਸ ਦੇ ਨਾਲ ਜਿਹੜਾ ਨਾਲ ਦਾ ਇਲਾਕਾ, ਥਰਮਲ ਪਲਾਂਟ ਦੇ ਨਾਲ ਲੱਗਦਾ ਹੋਇਆ ਇਲਾਕਾ ਹੈ, ਉਸ ਦੇ ਵਿੱਚ ਬੜੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਹੈ। ਇੰਨਾ ਹੀ ਨਹੀਂ, ਉਸ ਵੱਲੋਂ ਇਹ ਵੀ ਲਿਖਿਆ ਜਾਂਦਾ ਹੈ ਕਿ ਜਿਹੜੀ ਇਹ ਫਲਾਈ ਐਸ਼ ਆ ਉਸ ਦੇ ਨਾਲ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ ਅਤੇ ਜਿਹੜੀਆਂ ਫਸਲਾਂ ਵਾ ਫਸਲਾਂ ਇਸ ਵਕਤ ਜਿਹੜੀਆਂ ਖੇਤਾਂ ਦੇ ਵਿੱਚ ਮੌਜੂਦ ਨੇ ਉਹਨਾਂ ਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਆ ਰਹੀ ਹੈ। ਜਿਸ ਤੋਂ ਬਾਅਦ ਪੋਲਿਊਸ਼ਨ ਬੋਰਡ ਵੱਲੋਂ ਇੱਕ ਇਨਕੁਆਇਰੀ ਨੂੰ ਬਿਠਾਇਆ ਜਾਂਦਾ ਹੈ। ਕਰੀਬ ਸਾਲ ਸਵਾ ਸਾਲ ਉਹ ਇਨਕੁਆਇਰੀ ਚੱਲਦੀ ਹੈ, ਸਾਰੀਆਂ ਚੀਜ਼ਾਂ ਨੂੰ ਦੇਖਿਆ ਪਰਖਿਆ ਜਾਂਦਾ ਹੈ। ਪੋਲਿਊਸ਼ਨ ਨੂੰ ਰੋਕਣ ਦੇ ਲਈ ਕਿਹੜੇ-ਕਿਹੜੇ ਪੈਮਾਨੇ ਇਸ ਜਗ੍ਹਾ ਦੇ ਉੱਤੇ ਰੱਖੇ ਗਏ ਨੇ, ਕਿਹੜੇ-ਕਿਹੜੇ ਪੈਮਾਨਿਆਂ ਦੇ ਉੱਤੇ ਪੋਲਿਊਸ਼ਨ ਨੂੰ ਪਰਖਿਆ ਜਾਂਦਾ ਹੈ ਤਾਂ ਕਿ ਲੋਕਾਂ ਨੂੰ ਉਸ ਚੀਜ਼ ਦੇ ਨੁਕਸਾਨ ਨਾ ਹੋਵੇ ਜਿਹੜੀ ਇੱਥੋਂ ਫਲਾਈ ਐਸ਼ ਨਿਕਲਦੀ ਆ, ਉਹਨਾਂ ਦੀ ਜ਼ਰੂਰ ਘੋਖ ਕੀਤੀ ਜਾਂਦੀ ਆ। ਘੋਖ ਕਰਨ ਤੋਂ ਬਾਅਦ ਕਰੀਬ ਸਵਾ ਸਾਲ ਦੀ ਇਨਕੁਆਇਰੀ ਤੋਂ ਬਾਅਦ ਹੁਣ ਪੋਲਿਊਸ਼ਨ ਬੋਰਡ, ਸੂਬੇ ਪੋਲਿਊਸ਼ਨ ਬੋਰਡ ਵੱਲੋਂ, ਯਾਨੀ ਕਿ ਪੰਜਾਬ ਪੋਲਿਊਸ਼ਨ ਬੋਰਡ ਵੱਲੋਂ ਥਰਮਲ ਪਲਾਂਟ ਨੂੰ ਕਰੀਬ ਪੰਜ ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ।
अ, रोपड़ में ऐसा था जी, रोपड़ में एक हमारे पास कंप्लेंट भी आई थी गांव वालों की उससे पहले, और हमारे ऑफिसर्स टाइम टू टाइम इसको विज़िट भी करते हैं बीइंग लार्ज स्केल यूनिट। तो वहाँ पे कुछ खामियां पाई गई थी, उसके करके चौबीस नौ दो हज़ार चौबीस को पहले एक इनको हेयरिंग दी गई थी चेयरमैन साहब के पास। उसमें एक कमेटी का गठित हुई थी, कमेटी ने विज़िट करके रिपोर्ट पेश करनी थी। कमेटी द्वारा जो विज़िट हुई उसकी रिपोर्ट पेश की गई, उसमें काफ़ी खामियां पाई गई, जिसमें एयर पोल्यूशन और वाटर पोल्यूशन और सारी चीज़ों की एनवायरमेंटल लॉज की नॉन कंप्लाइंसेस थी, तो इसलिए शो कॉज नोटिस इनको हुआ रिफ्यूज़ल का और notice to issue directions under section तैंतीस ए ऑफ वाटर एक्ट और इकतीस ए ऑफ एयर एक्ट इशू हुआ और चेयरपर्सन जी के पास हेयरिंग हुई जो कि सात जुलाई दो हज़ार पच्चीस को थी। तो और ये वायलेट कर रहे थे, रिपोर्ट में आया था, तो उस कारण इनको जो है कार्रवाई की गई है।
सर, कितनी फाइन वगैरह, जुर्माना कितना लगाया गया?
इनको इन्वायरमेंटल कंपनसेशन पाँच करोड़ का लगाया गया है जी।
ਰੁਖ਼ ਕਰਾਂਗੇ ਦੂਜੀ ਵੱਡੀ ਖਬਰ ਦਾ, ਜੋ ਉਸ ਵੱਡੇ ਐਕਸ਼ਨ ਦੇ ਨਾਲ ਜੁੜੀ ਹੋਈ ਹੈ ਜੋ ਭਿਖਾਰੀਆਂ ਦੇ ਖਿਲਾਫ ਕੀਤਾ ਗਿਆ। ਪੰਜਾਬ ਦੇ ਵਿੱਚ ਭਿਖਾਰੀਆਂ ਦੇ ਖਿਲਾਫ ਪੁਲਿਸ ਦਾ ਐਕਸ਼ਨ ਨਜ਼ਰ ਆਇਆ ਹੈ। ਆਪਰੇਸ਼ਨ ਜੀਵਨ ਜੋਤ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਪੁਲਿਸ ਨੇ ਸੀਪੀ ਮਾਲ ਸਾਹਮਣੇ ਘੁੰਮਦੇ ਭਿਖਾਰੀ ਚੁੱਕੇ ਨੇ। ਅੰਮ੍ਰਿਤਸਰ ਦੇ ਵਿੱਚ ਵੀ ਭਿਖਾਰੀਆਂ ਤੇ ਸ਼ਿਕੰਜਾ ਕੱਸਿਆ ਗਿਆ। ਭੀਖ ਮੰਗ ਰਹੇ ਬੱਚਿਆਂ ਨੂੰ ਟੈਸਟ ਦੇ ਲਈ ਰੈਸਕਿਊ ਕੀਤਾ ਜਾ ਰਿਹਾ। ਭੀਖ ਮੰਗ ਰਹੇ ਬੱਚਿਆਂ ਨੂੰ ਟੈਸਟ ਦੇ ਲਈ ਪ੍ਰਸ਼ਾਸਨ ਲਿਜਾ ਰਿਹਾ। ਭੀਖ ਮੰਗਣ ਵਾਲੇ ਬੱਚਿਆਂ ਤੇ ਮਾਪਿਆਂ ਨੂੰ ਡੀਐਨਏ ਟੈਸਟ ਲਈ ਲਿਜਾਇਆ ਗਿਆ। ਪੰਜਾਬ ਸਰਕਾਰ ਨੇ ਸਾਰੇ ਜ਼ਿਲ੍ਹਿਆਂ ਦੇ ਡੀਸੀਜ਼ ਨੂੰ ਬਕਾਇਦਾ ਹੁਕਮ ਜਾਰੀ ਕੀਤੇ ਨੇ। ਬੱਚਿਆਂ ਦੇ ਅਸਲ ਮਾਪਿਆਂ ਦੀ ਪਹਿਚਾਣ ਕਰਨਾ ਦਰਅਸਲ ਇਹ ਮੁੱਖ ਮਕਸਦ ਹੈ, ਕਿਉਂਕਿ ਇਸ ਤਰੀਕੇ ਦਾ ਜੋ ਕਿ ਖਦਸ਼ਾ ਜਤਾਇਆ ਗਿਆ ਹੈ ਕਿ ਕੁਝ ਮਹਿਲਾਵਾਂ ਜਿਨ੍ਹਾਂ ਦੇ ਨਾਲ ਬੱਚੇ ਵੀ ਨਜ਼ਰ ਆਉਂਦੇ ਨੇ ਅਕਸਰ ਸ਼ਹਿਰਾਂ ਦੇ ਵਿੱਚ ਚੌਂਕਾਂ ਤੇ ਬੱਚਿਆਂ ਨੂੰ ਅੱਗੇ ਕਰਕੇ ਭੀਖ ਮੰਗੀ ਜਾਂਦੀ ਹੈ, ਤੇ ਇਸ ਤਰੀਕੇ ਦੀ ਜਾਣਕਾਰੀ ਇਨਪੁਟ ਵੀ ਹੈ ਕਿ ਕੁਝ ਅਜਿਹੇ ਮਾਮਲਿਆਂ ਦੇ ਵਿੱਚ ਬੱਚਿਆਂ ਨੂੰ ਕਿਡਨੈਪ ਕੀਤਾ ਜਾਂਦਾ ਜਾਂ ਚੋਰੀ ਕੀਤਾ ਜਾਂਦਾ, ਉਹਨਾਂ ਤੋਂ ਭੀਖ ਮੰਗਵਾਈ ਜਾਂਦੀ ਹੈ। ਤੇ ਇਸ ਦਾ ਮਕਸਦ ਇਹੀ ਹੈ ਕਿ ਉਹ ਸਾਰੇ ਬੱਚਿਆਂ ਨੂੰ ਇੱਕ ਜਗ੍ਹਾ ਪਹਿਲਾਂ ਲਿਜਾਇਆ ਜਾਵੇ, ਰੱਖਿਆ ਜਾਵੇ, ਉਸ ਤੋਂ ਬਾਅਦ ਕਿਉਂਕਿ ਇੱਕ ਲੰਬੀ ਪ੍ਰਕਿਰਿਆ ਹੁੰਦੀ ਹੈ ਤਾਂ ਪਤਾ ਲਗਾਇਆ ਜਾਵੇ ਕਿ ਅਸਲ 'ਚ ਮਾਪੇ ਜੋ ਉਹਨਾਂ ਦੇ ਨਾਲ ਨਜ਼ਰ ਆਉਂਦੇ ਨੇ ਜਾਂ ਮਹਿਲਾਵਾਂ ਨਜ਼ਰ ਆਉਂਦੇ ਨੇ ਉਹੀ ਨੇ ਜਾਂ ਅਸਲ ਦੇ ਵਿੱਚ ਉਹਨਾਂ ਦੇ ਪੇਰੈਂਟਸ ਹੋਰ ਨੇ। ਇਸ ਨੂੰ ਲੈ ਕੇ ਹੀ ਪੰਜਾਬ ਭਰ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਐਕਸ਼ਨ ਕੀਤਾ ਜਾ ਰਿਹਾ।
ਕਿ ਸਾਨੂੰ ਉੱਪਰੋਂ ਸਾਨੂੰ ਆਰਡਰ ਆਉਂਦੇ ਨੇ ਤੇ ਇਹ ਬੈਗਿੰਗ ਕਰਦੇ, ਬੈਗਿੰਗ ਕਰਕੇ ਸਾਡੇ ਇੱਥੇ ਐਕਸੀਡੈਂਟ ਹੁੰਦੇ ਨੇ, ਕੈਕਟੋ ਜਾਮ ਹੁੰਦਾ ਸਾਰਾ ਇੱਥੇ। ਤੇ ਇਹ ਇਹਨਾਂ ਨੂੰ ਕੋਈ ਸੋਝੀ ਨਹੀਂ ਹੈਗੀ। ਇਹਨਾਂ ਦੇ ਭੈਣ ਭਰਾ ਬਹੁਤ ਜ਼ਿਆਦਾ ਹੈਗੇ ਆ, ਉਹਨਾਂ ਤੋਂ ਵੀ ਇਹ ਬੈਗਿੰਗ ਕਰਵਾਉਂਦੀਆਂ ਨੇ। ਤੇ ਹੁਣ ਅਸੀਂ ਇਹਨਾਂ ਨੂੰ ਰੈਸਕਿਊ ਕਰਕੇ ਉੱਥੇ ਲੈ ਕੇ ਜਾ ਰਹੇ ਹਾਂ ਜੀ।
ਨਹੀਂ, ਇਹਨਾਂ ਨੂੰ ਕਰੋਗੇ ਕੀ ਇਸ ਤੋਂ ਬਾਅਦ?
ਸਰ, ਉਸ ਤੋਂ ਬਾਅਦ ਅਸੀਂ ਇਹਨਾਂ ਦੀ ਜੋ ਕਾਰਵਾਈ ਹੋਏਗੀ ਉਹ ਸਰ ਕਰਾਂਗੇ ਆਪਣੇ ਆਪ।
ਮੈਮ, ਕਿੱਥੇ ਕਿੱਥੇ ਕਰ ਰਹੇ ਅੱਜ ਮੋਹਾਲੀ ਜ਼ਿਲ੍ਹੇ ਦੇ ਵਿੱਚ ਅਸੀਂ ਗੱਲ ਕਰੀਏ?
ਸਰ, ਮੈਂ ਸੁਣਿਆ ਸ਼ਾਇਦ ਅੰਮ੍ਰਿਤਸਰ ਤੱਕ ਹੈ।
ਤੇ ਬਿਲਕੁਲ ਇਹ ਕਿਉਂਕਿ ਪਹਿਲਾਂ ਵੀ ਇੱਕ ਗਿਰੋਹ ਦਾ ਜਿਹੜਾ ਨਾਂ ਸਾਹਮਣੇ ਆਇਆ ਸੀਗਾ ਕਿ ਇੱਕ ਤਸਕਰੀ ਜਿਹੜੀ ਉਹ ਕੀਤੀ ਜਾਂਦੀ, ਜਿਸ ਕਰਕੇ ਹੁਣ ਇਹ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਇੱਕ ਪੂਰੀ ਮੁਹਿੰਮ ਚੱਲ ਰਹੀ ਹੈ। ਇਹ
सब बच्चे वहाँ पर है, हमारे नहीं है बच्चे।
वो तो बचा रहे बचा रहे हैं आपको, हैं? रो क्यों रहे हो? वो तो मदद कर रहे हैं, वो तो मदद कर रहे हैं।
आपको मारने के लिए थोड़ी लेके जा रहे हैं, आपकी हेल्प कर रहे हैं हम लोग। चलो यहाँ से जाना है।
नहीं, यही काम करना है पूरी जिंदगी, अच्छा काम करना है ना, तो फिर रो क्यों रहे हो?
पूरी पूरी जिंदगी मांगते रहोगे?
ਕਾਫੀ ਮੁਹਿੰਮ ਦੇ ਤਹਿਤ
ਸਾਡੇ ਨਾਲ ਚੱਲੋ ਪਲੀਜ਼, ਉੱਥੇ ਚੱਲੋ ਕਮੇਟੀ। ਕੁਛ ਨਹੀਂ ਕਹਿਣਾ ਤੁਹਾਨੂੰ, ਅਸੀਂ ਕੁਛ ਵੀ ਨਹੀਂ ਕਹਿੰਦੇ।
ਤੁਸੀਂ ਪਲੀਜ਼, ਤੁਸੀਂ ਬਾਹਰ ਮੈਮ ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ, ਨਾਲ ਚਲੋ। ਬੱਚੇ ਕੁਛ ਵੀ ਨਹੀਂ ਕਹਿੰਦੇ।
ਕਿਸ ਤਰ੍ਹਾਂ ਇਹ ਹੁਣ ਇਹ ਸਾਰੀ ਜਿਹੜੀ ਹੈਗੀ ਹੈ ਪੂਰਾ ਸੀਕੁਐਂਸ ਬਣਾ ਕੇ ਕਿਹੜੇ ਕਿਹੜੇ ਰੋਡਸ ਤੇ ਤੁਸੀਂ ਜਿਹੜੇ ਕਿਹੜੇ ਕਿਹੜੇ ਰੇਲਵੇ ਪੁਆਇੰਟਸ ਨੇ, ਰੈੱਡ ਲਾਈਟ ਪੁਆਇੰਟਸ ਨੇ, ਬੱਸ ਸਟੈਂਡ ਨੇ, ਬਾਜ਼ਾਰ ਨੇ, ਬਹੁਤ ਜ਼ਿਆਦਾ ਸੰਖਿਆ ਹੋ ਚੁੱਕੀ ਇਹਨਾਂ ਦੀ।
ਸਰ, ਮੈਂ ਜੋ ਜੁਲਾਈ ਦੇ ਫਰਸਟ ਵੀਕ ਵਿੱਚ ਵੀ ਰੇਡ ਕੀਤੀ ਸੀ, ਸੱਤ ਬੱਚੇ ਉਦੋਂ ਰੈਸਕਿਊ ਕੀਤੇ ਨੇ। ਇਹ ਹੁਣ ਇਸ ਮੰਥ ਦੀ ਸੈਕਿੰਡ ਰੇਡ ਹੈ ਸਾਡੀ ਆ ਤੁਹਾਡੇ ਸਾਹਮਣੇ। ਅੱਜ ਅਸੀਂ ਪੰਜ ਅ, ਜਿਹੜੇ ਮੇਨ ਹੌਟਸਪੌਟ ਏਰੀਆਜ਼ ਹੈ, ਉਹ ਚੂਜ਼ ਕੀਤੇ ਸੀ: ਸੀ ਪੀ ਸੜਸਠ, ਫੇਜ਼ ਗਿਆਰਾਂ, ਸੱਤ ਸੱਤ ਫੇਜ਼ ਦਾ ਜਿਹੜਾ ਅੱਠ ਫੇਜ਼ ਦਾ ਲਾਈਟ ਪੁਆਇੰਟ ਹੈ, ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ, ਉਣਾਸਠ ਤੇ ਉਣਾਸਠ ਦੀਆਂ ਲਾਈਟਸ ਵੀ।
ਠੀਕ ਹੈ ਮੈਮ, ਇਹਦਾ ਪ੍ਰੋਸੈਸ ਕੀ ਹੁੰਦਾ ਹੈ?
ਠੀਕ ਹੈ।
ਜੇਕਰ ਤੁਸੀਂ ਉਹਨਾਂ ਨੂੰ ਲੈ ਕੇ ਜਾਓਗੇ, ਕਿੱਥੇ ਲੈ ਕੇ ਜਾਓਗੇ, ਆਫਟਰ ਦਿਸ ਕੀ ਹੋਏਗਾ?
ਹਾਂਜੀ, ਇੱਥੋਂ ਰੈਸਕਿਊ ਕਰਕੇ ਅਸੀਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਬੱਚੇ ਦਾ ਜਿਹੜਾ ਰੈਸਕਿਊ ਸਮੂਥ ਰਹੇ, ਸਾਨੂੰ ਫੋਰਸ ਨਹੀਂ ਕਰਨਾ ਪਏ, ਕਿਉਂਕਿ ਹੈ ਤਾਂ ਇਹ ਬੱਚੇ ਹੀ ਨੇ। ਇਸ ਤੋਂ ਬਾਅਦ ਅਸੀਂ ਮਾਨਯੋਗ ਜਿਹੜੀ ਸਾਡੀ ਚਾਈਲਡ ਵੈਲਫੇਅਰ ਕਮੇਟੀ ਹੈ, ਉਹਦੇ ਅੱਗੇ ਅਸੀਂ ਬੱਚਿਆਂ ਨੂੰ ਪ੍ਰੋਡਿਊਸ ਕਰਾਂਗੇ। ਉਹਨਾਂ ਕੋਲ ਜੁਡੀਸ਼ੀਅਲ ਮੈਜਿਸਟ੍ਰੇਟ ਫਸਟ ਕਲਾਸ ਦੀਆਂ ਪਾਵਰਾਂ ਹੁੰਦੀਆਂ ਨੇ ਜੀ। ਤੇ ਉਸ ਤੋਂ ਬਾਅਦ ਉਹ ਅਗਰ ਇਹਨਾਂ ਦੇ ਪੇਰੈਂਟਸ ਕੋਈ ਡਾਕੂਮੈਂਟੇਸ਼ਨ ਲੈ ਆਉਂਦੇ ਨੇ ਜੋ ਕਿ ਪ੍ਰੂਵ ਕਰਦਾ ਕਿ ਉਹਨਾਂ ਦਾ ਬੱਚਾ ਹੈ, ਫਿਰ ਤਾਂ ਕੋਈ ਅ, ਸ਼ੱਕ ਦੀ ਗੁੰਜਾਇਸ਼ ਨਹੀਂ ਰਹੇਗੀ। ਅਗਰ ਉਹ ਕਿਸੇ ਵੀ ਤਰ੍ਹਾਂ
ਹੁਣ ਰੁਖ ਕਰਾਂਗੇ ਛੇ ਵਜੇ ਦੀ ਪਹਿਲੀ ਵੱਡੀ ਖਬਰ ਦਾ। ਇਹ ਵੱਡੀ ਖਬਰ ਸ੍ਰੀ ਦਰਬਾਰ ਸਾਹਿਬ ਦੀ ਸੁਰੱਖਿਆ ਵਾਲੇ ਮੁੱਦੇ ਦੇ ਨਾਲ ਜੁੜੀ ਹੋਈ ਹੈ। ਦਰਬਾਰ ਸਾਹਿਬ ਦੇ ਵਿੱਚ ਕੇਂਦਰੀ ਸੁਰੱਖਿਆ ਬਲਾਂ ਦੀ ਮੰਗ ਤੇ ਵਿਵਾਦ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਐਮਪੀ ਗੁਰਜੀਤ ਔਜਲਾ ਦੀ ਮੰਗ ਤੇ ਮੰਤਰੀ ਸੰਜੀਵ ਅਰੋੜਾ ਦਾ ਬਿਆਨ ਆਇਆ ਹੈ, ਦਰਬਾਰ ਸਾਹਿਬ ਦੇ ਵਿੱਚ ਕੇਂਦਰੀ ਬਲਾਂ ਦੀ ਜ਼ਰੂਰਤ ਨਹੀਂ ਹੈ। ਸੰਜੀਵ ਅਰੋੜਾ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਕੇਂਦਰੀ ਬਲਾਂ ਦੀ ਜ਼ਰੂਰਤ ਨਹੀਂ ਹੈ, ਪੰਜਾਬ ਪੁਲਿਸ ਸੁਰੱਖਿਆ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਸਮਰੱਥ ਹੈ। ਸ਼ਰਾਰਤੀ ਅਨਸਰ ਅਜਿਹੀਆਂ ਧਮਕੀਆਂ ਦਿੰਦੇ ਰਹਿੰਦੇ ਨੇ। ਐਮਪੀ ਗੁਰਜੀਤ ਔਜਲਾ ਨੇ ਦਰਅਸਲ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ, ਦਰਬਾਰ ਸਾਹਿਬ ਦੇ ਵਿੱਚ ਕੇਂਦਰੀ ਸੁਰੱਖਿਆ ਬਲਾਂ ਦੀ ਤਾਇਨਾਤੀ ਦੀ ਮੰਗ ਕੀਤੀ ਹੈ, ਕਿਉਂਕਿ ਤਿੰਨ ਦਿਨ ਦੇ ਵਿੱਚ ਪੰਜ ਵਾਰ ਧਮਕੀ ਜੋ ਕਿ ਮਿਲੀ ਹੈ। ਪੰਜਾਬ ਪੁਲਿਸ ਲਗਾਤਾਰ ਇਸ ਨੂੰ ਲੈ ਕੇ ਸਰਚ ਆਪਰੇਸ਼ਨ ਵੀ ਚਲਾ ਰਹੀ ਹੈ।
ਜਿਹੜਾ ਥ੍ਰੈਟ ਆਇਆ, ਉਹ ਕਿਸੇ ਦੀ ਸ਼ਰਾਰਤ ਹੈ, ਉਹ ਰੀਅਲ ਹੈ, ਫੇਕ ਹੈ। ਰੋਜ਼ ਥ੍ਰੈਟ ਜਾਂਦੇ ਆ ਇਹਨਾਂ ਨੂੰ, ਕੀ ਨਾਮ, ਏਅਰਲਾਈਨ ਨੂੰ, ਉਹ ਦੋ ਦੋ ਘੰਟੇ ਜਹਾਜ਼ ਲੇਟ ਹੋ ਜਾਂਦੇ। ਮੈਂ ਇਹ ਨਹੀਂ ਕਹਿੰਦਾ ਕਿ ਇਹਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ, ਕਿਉਂਕਿ ਦਰਬਾਰ ਸਾਹਿਬ ਹੈ, ਉਸ ਤੋਂ ਉੱਪਰ ਸਾਡੇ ਲਈ ਕੁਝ ਨਹੀਂ ਹੈਗਾ। ਇਹ ਨਹੀਂ ਮੈਂ ਕਹਿੰਦਾ ਕਿ ਉਹਨਾਂ ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ, ਬਟ ਮੇਰੀ ਇਹ ਰਿਕੁਐਸਟ ਹੈ ਕਿ ਜਿਹੜੀਆਂ ਆਪਣੀਆਂ ਫੋਰਸਸ ਹੈ, ਪੰਜਾਬ ਪੁਲਿਸ ਹੈ, ਇਹ ਸਕਸ਼ਮ ਹੈ ਕਿਸੇ ਵੀ ਥ੍ਰੈਟ ਦਾ ਸਾਹਮਣਾ ਕਰਨ 'ਚ। We have the best force with us.